Hello, hello.
Hello, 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 hello.
Hello, hello, hello.
ਮੈਂ ਜੈਤੀ ਜੀ ਬਿਲਕੁਲ ਤਿਆਰ ਬਰ ਤਿਆਰ।
ਝੂਠਾ ਟੁਕੜਾ ਖਾ ਲਾਂਗੇ, ਤੇਰਾ ਜੂਠਾ ਟੁਕੜਾ ਖਾ ਲਾਂਗੇ, ਤੇਰਾ ਜੀ ਚਾਹੇ
ਲਾਂਗੇ, ਤੇਰਾ ਜੀ ਚਾਹੇ ਤਾਂ ਪਾ ਛੱਡੀਂ।
ਤੇਰਾ ਜੂਠਾ ਟੁਕੜਾ ਖਾ ਲਾਂਗੇ। ਅਸੀਂ ਐਵੇਂ ਘੁੰਮਦੇ ਰਹਿੰਦੇ, ਅਸੀਂ ਐਵੇਂ ਘੁੰਮਦੇ ਰਹਿੰਦੇ, ਤੇਰੇ ਦਰ ਤੋਂ ਵੱਡਾ ਦਰ ਕੋਈ ਨਹੀਂ,
ਤੇਰੇ ਦਰ ਤੋਂ ਵੱਡਾ ਦਰ ਕੋਈ ਨਹੀਂ, ਤੇਰੇ ਦਰ ਤੋਂ ਵੱਡਾ ਦਰ ਕੋਈ ਨਹੀਂ।
ਘੁੰਮਦੇ ਹਾਂ, ਇੱਥੇ ਘੁੰਮਦੇ ਹਾਂ ਬੇਖੌਫ ਅਸੀਂ,
ਇੱਥੇ ਘੁੰਮਦੇ ਹਾਂ ਬੇਖੌਫ ਅਸੀਂ।
ਹੁਣ ਸਾਨੂੰ ਸੱਜਣਾ ਡਰ ਕੋਈ ਨਹੀਂ,
ਹੁਣ ਸਾਨੂੰ ਸੱਜਣਾ ਡਰ ਕੋਈ ਨਹੀਂ।
ਫੇਰ ਹੋ ਤੇਰੀ ਉਂਗਲੀ, ਤੇਰੀ ਉਂਗਲੀ, ਤੇਰੀ ਉਂਗਲੀ ਉੱਤੇ ਨੱਚਾਂਗੇ, ਤੇਰੀ ਉਂਗਲੀ ਉੱਤੇ ਨੱਚਾਂਗੇ, ਜਿਵੇਂ ਮਰਜ਼ੀ ਯਾਰ ਨਚਾ ਛੱਡੀਂ।
ਤੇਰੀ ਉਂਗਲੀ ਉੱਤੇ ਨੱਚਾਂਗੇ, ਤੇਰੀ ਉਂਗਲੀ ਉੱਤੇ ਨੱਚਾਂਗੇ, ਜਿਵੇਂ ਮਰਜ਼ੀ ਯਾਰ ਨਚਾ ਛੱਡੀਂ।
ਤੇਰੀ ਉਂਗਲੀ ਉੱਤੇ ਨੱਚਾਂਗੇ, ਤੇਰੀ ਉਂਗਲੀ ਉੱਤੇ ਨੱਚਾਂਗੇ, ਤੇਰੀ ਉਂਗਲੀ ਉੱਤੇ ਨੱਚਾਂਗੇ, ਜਿਵੇਂ ਮਰਜ਼ੀ ਯਾਰ ਨਚਾ ਛੱਡੀਂ।
ਤੇਰੀ ਉਂਗਲੀ ਉੱਤੇ ਨੱਚਾਂਗੇ, ਤੇਰੀ ਉਂਗਲੀ ਉੱਤੇ ਨੱਚਾਂਗੇ, ਜਿਵੇਂ ਮਰਜ਼ੀ ਯਾਰ ਨਚਾ ਛੱਡੀਂ।
ਤੇਰੀ ਉਂਗਲੀ ਉੱਤੇ ਨੱਚਾਂਗੇ। ਸੁਣਿਆ ਤੇਰੀ ਮਸਤੀ ਚੋਂ,
ਤੇਰੀ ਮਸਤੀ ਚੋਂ, ਸੁਣਿਆ ਤੇਰੀ ਮਸਤੀ ਚੋਂ,
ਸੁਣਿਆ ਤੇਰੀ ਮਸਤੀ ਚੋਂ, ਤੇਰੀ ਮਸਤੀ ਚੋਂ ਸੁਣਿਆ, ਸੁਣਿਆ ਏ ਮਸਤੀ ਮਸਤਾਂ ਤੇਰੀ ਬਸਤੀ ਵਿੱਚੋਂ ਮਿਲਦੀ ਏ,
ਵਿੱਚੋਂ ਮਿਲਦੀ ਏ, ਤੇਰੀ ਬਸਤੀ ਵਿੱਚੋਂ ਮਿਲਦੀ ਏ।
ਸੁਣਿਆ ਏ ਮਸਤੀ ਮਸਤਾਂ ਨੂੰ ਤੇਰੀ ਬਸਤੀ ਵਿੱਚੋਂ ਮਿਲਦੀ ਏ। ਪਗੜੀ ਜੋ ਇਸ਼ਕ ਹਕੀਕੀ
ਜੋ ਇਸ਼ਕ ਹਕੀਕੀ
ਤੇਰੀ ਬਸਤੀ ਵਿੱਚੋਂ ਮਿਲਦੀ ਏ।
ਬਸਤੀ ਵਿੱਚੋਂ ਮਿਲਦੀ ਏ, ਤੇਰੀ ਬਸਤੀ ਵਿੱਚੋਂ ਮਿਲਦੀ ਏ।
ਗੱਲ ਤੇਰੇ ਮੁਕਾਇਆ ਮੁੱਕਣੀ ਏ। ਓ ਇਹ ਗੱਲ ਤੇਰੇ ਮੁਕਾਇਆ ਮੁੱਕਣੀ ਏ। ਉਹ ਗੱਲ ਤੇਰੇ ਮੁਕਾਇਆ ਜਿਹੜਾ ਮਰਜ਼ੀ ਮੁਕਾਉਂਦਾ ਰਹੇ, ਗੱਲ ਤਾਂ ਉਦੋਂ ਮੁੱਕਣੀ ਜਦੋਂ ਯਾਰ ਮੁਕਾਊਗਾ। ਜਦ ਯਾਰ ਨੇ ਮੁਕਾਈ ਨਹੀਂ ਤਾਂ ਮੁੱਕੂ ਕਿੱਦਾਂ? ਤੂੰ ਗੱਲ ਮੁਕਾਏਗਾ ਕੱਲਾ ਕੱਲਾ। ਸੁਣਿਆ ਏ ਮਸਤੀ ਮਸਤਾਂ ਨੂੰ ਤੇਰੀ ਬਸਤੀ ਵਿੱਚੋਂ ਮਿਲਦੀ ਏ। ਪਗੜੀ ਜੋ ਇਸ਼ਕ ਹਕੀਕੀ ਦੀ ਤੇਰੀ ਬਸਤੀ ਵਿੱਚੋਂ ਮਿਲਦੀ ਏ। ਤੇ ਇਸ਼ਕ ਅੱਖਾਂ ਮੀਟ ਕੇ ਲੱਖਾਂ ਦੇ ਲੱਖ ਉਡਾ ਗਿਆ।
ਇਸ਼ਕ ਅੱਖਾਂ ਮੀਟ ਕੇ ਲੱਖਾਂ ਦੇ ਲੱਖ ਉਡਾ ਗਿਆ, ਇਸ਼ਕ ਅੱਖਾਂ ਮੀਟ ਕੇ ਲੱਖਾਂ ਦੇ ਲੱਖ ਉਡਾ ਗਿਆ।
ਇਹ ਇਸ਼ਕ ਅੱਖਾਂ ਮੀਟ ਕੇ ਲੱਖਾਂ ਦੇ ਲੱਖ ਉਡਾ ਗਿਆ। ਇਹ ਕੋਲ ਬਹਿ ਕੇ ਹੱਸਿਆ ਹੋਇਆ ਤਾਂ ਵੱਖ ਉਡਾ ਗਿਆ।
ਕੋਲ ਬਹਿ ਕੇ ਹੱਸਿਆ ਹੋਇਆ ਤਾਂ ਵੱਖ ਉਡਾ ਗਿਆ।
ਇਹ ਕੋਲ ਬਹਿ ਕੇ ਹੱਸਿਆ ਹੋਇਆ ਤਾਂ ਵੱਖ ਉਡਾ ਗਿਆ।
ਕੋਲ ਬਹਿ ਕੇ ਹੱਸਿਆ ਹੋਇਆ ਤਾਂ ਵੱਖ ਉਡਾ ਗਿਆ।
ਇਹ ਭੇਦ ਨਹੀਂ ਉਹ ਦੱਸਦਾ ਓਲੇ ਚ ਰੱਖ ਉਡਾ ਗਿਆ।
ਭੇਦ ਨਹੀਂ ਦੱਸਦਾ ਉਹਲੇ ਚ ਰੱਖ ਉਡਾ ਗਿਆ।
ਇਹ ਭੇਦ ਨਹੀਂ ਉਹ ਦੱਸਦਾ ਓਲੇ ਚ ਰੱਖ ਉਡਾ ਗਿਆ।
ਭੇਦ ਨਹੀਂ ਦੱਸਦਾ ਉਹਲੇ ਚ ਰੱਖ ਉਡਾ ਗਿਆ।
ਇਹ ਭੇਦ ਨਹੀਂ ਉਹ ਦੱਸਦਾ ਓਲੇ ਚ ਰੱਖ ਉਡਾ ਗਿਆ। ਆਇਆ ਜਾ ਆਪਣੀ ਆਈ ਤੇ, ਆਇਆ ਜਾ ਆਪਣੀ ਆਈ ਤੇ ਕੁੱਲੀ ਦੇ ਕੱਖ ਉਡਾ ਗਿਆ।
ਕੁੱਲੀ ਦੇ ਕੱਖ ਉਡਾ ਗਿਆ, ਕੁੱਲੀ ਦੇ ਕੱਖ ਉਡਾ ਗਿਆ, ਕੁੱਲੀ ਦੇ ਕੱਖ ਉਡਾ ਗਿਆ।
ਸੁਣਿਆ ਮਸਤੀ ਮਸਤਾਂ ਨੂੰ ਤੇਰੀ ਮਸਤੀ ਵਿੱਚੋਂ ਮਿਲਦੀ ਏ। ਪਗੜੀ ਜੋ ਇਸ਼ਕ ਹਕੀਕੀ ਦੀ ਤੇਰੀ ਬਸਤੀ ਵਿੱਚੋਂ ਮਿਲਦੀ ਏ। ਫਿਰ ਉਹ ਗੱਲ ਤੇਰੇ ਮੁਕਾਇਆਂ ਮੁੱਕਣੀ ਏ, ਜਿੱਦਾਂ ਮਰਜ਼ੀ ਯਾਰ ਮੁਕਾ ਛੱਡੀਂ।
ਗੱਲ ਤੇਰੇ ਮੁਕਾਇਆਂ ਮੁੱਕਣੀ ਏ, ਗੱਲ ਤੇਰੇ ਮੁਕਾਇਆਂ ਮੁੱਕਣੀ ਏ, ਜਿਵੇਂ ਮਰਜ਼ੀ ਯਾਰ ਮੁਕਾ ਛੱਡੀਂ।
ਹਾਂਜੀ ਬਾਬਾ ਜੀ, ਮੇਰੀ ਜਾਨ ਗਈ ਤੇ ਦੱਸ ਮੈਨੂੰ, ਤੇਰੇ ਆਉਣੇ ਨੂੰ ਮੈਂ ਕੀ ਕਰਨਾ? ਮੇਰੀ ਜਾਨ ਗਈ ਤੇ ਦੱਸ ਮੈਨੂੰ, ਤੇਰੇ ਆਉਣੇ ਨੂੰ ਮੈਂ ਕੀ ਕਰਨਾ? ਜਦ ਮੇਰੀ ਦੁਨੀਆ ਉਜੜ ਗਈ, ਤੇਰੇ ਰੋਣੇ ਨੂੰ ਮੈਂ ਕੀ ਕਰਨਾ? ਮੈਂ ਨਵੀਂ ਚੀਜ਼ ਬਾਬਾ ਮਨੂ ਸ਼ਾਹ ਜੀ, ਬਿਲਕੁਲ ਨਵਾਂ, ਇੱਕ ਦੋ ਜਗ੍ਹਾ ਗਾਇਆ। ਤੇ ਛੱਡ ਦਿੱਤੀ ਤਸਬੀਹ, ਮੁਸੱਲਾ ਵੀ ਵਿਛਾਇਆ ਨਹੀਂ।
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 ਕਿਉਂ ਨਹੀਂ ਵਿਛਾਇਆ? ਨਾ ਮੁਸੱਲਾ ਤਾਂ ਵਿਛਾਉਣਾ ਪੈਂਦਾ, ਤਸਬੀਹ ਫੇਰ ਪੈਂਦੀ ਹੈ। ਪਰ ਮੈਂ ਛੱਡ ਦਿੱਤੀ ਦੋਨੋਂ ਕੰਮ। ਕਿਉਂ? ਲਾਈਨ ਸੁਣਿਓ, ਲਿਖਣ ਦਾ ਢੰਗ ਆ ਮੇਰਾ। ਛੱਡ ਦਿੱਤੀ ਤਸਬੀਹ, ਬਾਬਾ ਬਿੱਲੇ ਸ਼ਾਹ ਜੀ, ਛੱਡ ਦਿੱਤੀ। ਛੱਡ ਦਿੱਤੀ ਤਸਬੀਹ, ਮੁਸੱਲਾ ਵੀ ਵਿਛਾਇਆ ਨਹੀਂ। ਕਿਉਂ? ਤੇਰੇ ਨਾਲ ਦਿਲ ਲਾ ਕੇ ਹੋਰ ਕਿਤੇ ਲਾਇਆ ਨਹੀਂ।
ਤੇਰੇ ਨਾਲ ਦਿਲ ਲਾ ਕੇ ਹੋਰ ਕਿਤੇ ਲਾਇਆ ਨਹੀਂ। ਤੇਰੇ ਨਾਲ ਦਿਲ ਲਾ ਕੇ ਹੋਰ ਕਿਤੇ ਲਾਇਆ ਨਹੀਂ।
ਆ ਕੀ ਕਰਨੀ ਫਿਰ ਤਸਬੀਹ ਮੁਸੱਲਾ ਕੀ ਕਰਨਾ? ਜਦ ਤੋਂ ਤੇਰੇ ਹਜ਼ੂਰ ਬੈਠਾ, ਦੂਰ ਦੁਨੀਆ ਤੋਂ ਦੂਰ ਬੈਠਾ, ਦਿਲ ਚੋਂ ਤੇਰੀ ਉਡੀਕ ਨਹੀਂ ਜਾਂਦੀ, ਮੈਂ ਕੋਲ ਤੇਰੇ ਜ਼ਰੂਰ ਬੈਠਾ। ਛੱਡ ਦਿੱਤੀ ਤਸਬੀਹ, ਮੁਸੱਲਾ ਵੀ ਵਿਛਾਇਆ ਨਹੀਂ।
ਛੱਡ ਦਿੱਤੀ ਤਸਬੀਹ, ਮੁਸੱਲਾ ਵੀ ਵਿਛਾਇਆ ਨਹੀਂ। ਛੱਡ ਦਿੱਤੀ।
ਧੰਨਵਾਦ। ਨਾਲ ਦੀ ਨਾਲ ਸੰਗਤ ਦੀ ਤਰਫੋਂ ਮੁਹੱਬਤਾਂ ਦੇ ਨਾਲ।
ਕੋਈ ਨਹੀਂ, ਕੋਈ ਨਹੀਂ, ਕਰ ਲੈਣ ਦਿਓ, ਕਰ ਲੈਣ ਦਿਓ, ਰਸਮ ਹੀ ਹੈ ਯਾਰ।
ਜੈਕਾਰਾ ਸੱਚੀਆਂ ਸਰਕਾਰਾਂ ਦਾ ਬੋਲ।
ਉਹ ਤਾਰੇ ਬਣਾ ਕੇ ਦੀਵੇ, ਮਹਤਾਬ ਕਰਕੇ ਥਾਲੀ ਥਾਲੀ, ਮਹਤਾਬ ਕਰਕੇ ਤਾਰੇ ਬਣਾ ਕੇ ਦੀਵੇ, ਮਹਤਾਬ ਕਰਕੇ ਥਾਲੀ, ਤੇ ਅੱਲਾ ਦੇ ਨਾਂ ਤੇ ਆਏ, ਮੁਹੰਮਦ ਦੇ ਘਰ ਦੀ ਵਾਲੀ ਵਾਲੀ, ਮੁਹੰਮਦ ਦੇ ਘਰ ਦੀ ਵਾਲੀ ਵਾਲੀ, ਮੁਹੰਮਦ ਦੇ ਘਰ ਦੀ ਵਾਲੀ। ਤੇਰੇ ਨਾਮ ਦਾ ਦੀਵਾਨਾ ਤੇਰੇ ਘਰ ਕੋ ਢੂੰਢਤਾ ਹੈ।
ਤੇਰੇ ਨਾਮ
ਮੰਜ਼ਿਲ ਦਾ ਇੱਕ ਮੁਸਾਫਿਰ, ਮੰਜ਼ਿਲ ਦਾ ਇੱਕ ਮੁਸਾਫਿਰ ਹਮ ਸਫਰ ਕੋ ਢੂੰਢਤਾ ਹੈ। ਉਹ ਤਾਰੇ ਬਣਾ ਕੇ ਦੀਵੇ, ਮਹਤਾਬ ਕਰਕੇ ਥਾਲੀ ਥਾਲੀ,
ਮਹਤਾਬ ਕਰਕੇ ਥਾਲੀ ਥਾਲੀ, ਮਹਤਾਬ ਕਰਕੇ ਥਾਲੀ।
ਤਾਰੇ ਬਣਾ ਕੇ
ਗੁਲਾਬ ਹੈ ਮੁਹੰਮਦ ਦੇ ਸ਼ਹਿਰ ਦਾ।
ਗੁਲਾਬ ਹੈ, ਗੁਲਾਬ ਹੈ।
ਗਲੀਆਂ ਨੇ ਦੋਟੀਆਂ,
ਆਬੇ ਹਯਾ ਗਲੀਆਂ ਨੇ ਦੋਟੀਆਂ, ਗਲੀਆਂ ਨੇ ਦੋਟੀਆਂ, ਗਲੀਆਂ ਨੇ ਦੋਟੀਆਂ। ਆਬੇ ਹਯਾ ਕੰਗਰ ਗਲੀਆਂ ਨੇ ਦੋਟੀਆਂ।
ਮੁਹੰਮਦ ਦੇ ਸ਼ਹਿਰ ਦਾ।
ਆਬੇ ਹਯਾ। ਮੁਹੰਮਦ ਸ਼ਾਹ ਮਹਿਬੂਬ ਖੁਦਾ, ਮੁਹੰਮਦ ਸਾਦ ਮਹਿਬੂਬੇ ਖੁਦਾ।
ਨਿਰਗੁਣ ਹਰੀ ਗੋਬਿੰਦ ਕ੍ਰਿਸ਼ਨ ਗੁਰੂ ਮਹਾਰਾਜ ਮਹਾਂਪੁਰਖ ਕਰ ਕੀ ਮਾਰ ਕੇ ਰਾਜ ਆਪਣਾ ਕੀਤਾ ਨੂੰ ਬੜੇ ਕੀ ਰਾਜ ਤੇਰਾ ਕੀਤਾ ਜੋ ਤੂੰ ਨਾਹੀ ਮੇਰੇ ਜਿਸ ਨਰਕ ਮਨ ਰਾਜ ਕੋ ਨਹੀਂ ਹਮ ਸੱਚ ਸੱਚ ਮੈਂ ਰਹਿਮ ਤਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਕੀ ਮੈਂ ਤਨ ਮਨ ਸਿਰਫ ਪੰਜਾਬੀ 115 ਸਾਲ ਤੇਰੇ ਯਕੀਨ ਜਾਲ ਤੋਂ ਜ਼ਬਾਨ ਕਿਆ ਹੈ ਈਮਾਨ ਮਨ ਮੇਰਾ ਕਲਾਮ ਕੁਦਰਤ ਥਾ ਜ਼ਬਾਨ ਉਸਕੇ ਬਿਸਮਿੱਲਾਹ ਕੁਮਾਨੀ ਦਾ ਸਲਾਮ ਬਿਸਮਿੱਲਾਹ ਬੜੀ ਬੜਾ ਦੁਆ ਬਿਸਮਿੱਲਾਹ ਦੇਖੇ ਹੋਇਆ ਨੂਰੋ ਜੋਰ ਬਿਸਮਿੱਲਾਹ ਬੜੀ ਤੇ ਬਾਕੀ ਸੂਰਜ ਕੇ ਬੰਦਾਨ ਕੇ ਬਿਸਮਿੱਲਾਹ ਬੜੇ ਸਫਾ ਪਿਛਲੇ ਗੁਣ ਤੇ ਸੱਬੇ ਉਹਨਾਂ ਰਫਾ ਬਿਸਮਿੱਲਾਹ ਦੇ ਖਸੀਨਾ ਸਫਾ ਬਿਸਮਿੱਲਾਹ ਤੈਨੂੰ ਦਾ ਬੰਦਨ ਨਾਥ ਸ਼ਜਰਾ ਚਿਸ਼ਤੀ ਕੀ ਕਪੜੂ ਸੁਬਾਤੇ ਸ਼ਾਹ ਮੰਤ ਕੁੱਲ ਰੋਜ਼ ਕੁੱਲਮ ਸਭ ਸਰਾਰ ਹੋਏ ਸਾਹਿਬ ਗਿਆਨ ਤਾਲਬ ਹਾਂ ਪਜੀ ਕੇ ਬੜੀ ਧਰਤੀ ਕੇ ਗ੍ਰਹਿ ਸਜਦ ਮਿਲ ਮੇਰਾ ਤਨ ਤਾਲਬ ਕੁਲ ਕਲਮੇ ਕੇ ਮਿਲਣੇ ਵਾਲੇ ਹੁਣ ਮੈਂ ਖਾਜ ਕਰਾਮ ਮੇਰਾ ਲਾਲਾ ਸਭ ਪੀਰੋਂ ਕੇ ਨਾਮ ਹੈ ਮੈਂ ਸ਼ਾਨ ਤਮਾਮ ਮੁਸ਼ਕਿਲ ਕੀਤੀ ਪੀਰ ਆਸਾਨ। ਹਮਰੇ ਪੀਰ ਜਨਾਬ ਹਜ਼ਰਤ ਸ਼ੇਖ ਤੁਝੇ ਜਾਨ ਸਤਿਗੁਰ ਸਮਝਾ ਸਲੀਮਾਨ ਅੱਬਲ ਆਖਰ ਯਾਰ ਬਾਤਨ ਮਗਲਬ ਕਲਬੀ ਸੀ। ਬਿਸਮਿੱਲਾਹ। ਖਾਸ
ਤੁਹਾਡੀ ਰਹਿਮਤ ਦਾ ਕਰਮ।
हुए बड़ी दरवेशों के पीर चौथे साहब ताज असमो असली नाम मतलब इसरार चौदह रस्ते सी यार जान ताल हम ये मोमिन अब्बल खास फरीद अब्दुल दूसरे बेटे जैसे रोशन और बेटी फरमाते जान और जिन्हें जी शक्ति करके और जान और दो तीसरी और गादी बोझ शोर बाकी छत्ती से पूरी छत ना खुद अब्दुल वाह यार होए पंज जैदी और वाजिद चिश्ती पारा गंज और कमी दसी सबे तमाम सब ते बिल्कुल रहमत इस्लाम। ਫਿਰ ਹਕੀਕਤ ਬੈਤ ਦੀ ਆਮਦ ਨੂੰ ਸਮਝਾ ਬੈਤ ਕਰਨਾ ਜਾਇਜ਼ਾ ਫਕਰਾਂ ਵਿੱਚ ਬਰਾਬਰ ਕਲਮੇ ਪੀਰ ਕੀ। ਦਰੂਦ ਪਰ ਮੁਹੰਮਦ, ਸਲਵਾਤ ਪਰ ਅਲੀ ਕੋ ਦਫ਼ਤਰ ਮੁਹੰਮਦ ਰੂਹ ਅਕਸ਼ਰ ਅਲੀ ਦੇਗ ਮੇਂ ਮੁਹੰਮਦ ਦੇਗ ਮੇਂ ਅਲੀ ਕਰਾਤ ਮੇਂ ਮੁਹੰਮਦ ਜਵਾਬ ਮੇਂ ਅਲੀ।
ਮੁਤਾਰ ਮੇਂ ਮੁਹੰਮਦ, ਮਦਾਰ ਮੇਂ ਜਿਨ ਕੀ ਮਦਦ ਔਰ ਜਿਨ ਕੀ ਕੁਲ ਬਲਾ ਟਲੀ, ਬੁਰੇ ਕਲਮੇ ਪੀਰ ਫਕੀਰ ਜੰਗਲੇ ਫਕਰਾਂ ਕੋ ਇਸ਼ਕ ਅੱਲਾਹ, ਇਸ਼ਕ ਇਸ਼ਕ ਮਾਨੇ ਲਾ ਇਲਾਹਾ ਪੀਰ ਪਾਕ ਇਬਰਾਹੀਮ ਮੁਹੰਮਦ ਰਸੂਲੁੱਲਾਹ। ਸਭ ਕੋ ਦੇਵਨਹਾਰ ਦੂਜਾ ਢੋਣਾ ਗਿਣਤ ਭਰੇ ਭੰਡਾਰ, ਸਖੀ ਲੈ ਸੰਤੋਖੀ ਖਾਏ। ਜਿਨ ਕੀ ਵਾਸ਼ਨਾ ਤੀਨ ਲੋਕ ਮੇਂ ਜਾਏ, ਭੋਜਨ ਪਾਏ ਪਏ ਆਨੰਦ। ਅੰਨ ਕੇ ਦਾਤਾ ਜੀ ਸਦਾ ਸੁਖੀ, ਭੋਜਨ ਪਾਏ ਪਏ ਆਨੰਦ। ਸਤਿਗੁਰ ਮਿਲ ਭਜਨ ਕੇ ਸਰਕਾਰ, ਤੇਰੀਆਂ ਸੰਗਤਾਂ ਭੋਜਨ ਛਕਾਇਆ, ਜਿਸ ਭੰਡਾਰੇ ਭੰਡਾਰੇ ਹੈ, ਭੰਡਾਰੇ ਭਰਪੂਰ, ਖਿਲਾਇਆ ਪਿਲਾਇਆ ਮਨਜ਼ੂਰ, ਦੁੱਖ ਦਲਿੱਦਰ ਦੂਰ, ਲੇਖੇ ਲਾਉਣਾ, ਨਾਮ ਜਪਾਉਣਾ, ਸੁੱਖ ਵਰਤਾਉਣਾ, ਚਾਟੀ ਹਰੀ ਕੋਠੀ ਭਰੀ ਆ ਸਰਕਾਰ, ਕਿਰਪਾ ਕਰਨੀ ਰੋਮ ਸੰਚਮ ਸਰਕਾਰ। ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ ਹਜ਼ੂਰ, ਜਿੰਨੀਆਂ ਸੰਗਤਾਂ ਤੁਹਾਡੀ ਹਾਜ਼ਰੀ ਬੈਠੀਆਂ, ਸਭ ਤੇ ਕਿਰਪਾ ਕਰਨੀ, ਮਿਹਰ ਭਰਿਆ ਹੱਥ ਰੱਖਣਾ ਹਜ਼ੂਰ। ਦੇਸਾਂ ਪਰਦੇਸਾਂ ਵਿੱਚ ਰੱਖੀ ਕਰਨੀ ਹਜ਼ੂਰ, ਕਰਮ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਵਾਸ ਕਰਨਾ ਜਨਾਬ, ਕਿਰਪਾ ਕਰਨੀ ਜਨਾਬ, ਮੇਰੇ ਸਰਕਾਰ। ਤੁਸੀਂ ਕਰਮ ਕਰਾਉਣਾ, ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜਨਾਬ, ਮਿਹਰ ਕਰਨੀ ਜਨਾਬ।
ਬਾਬਾ ਜੀ, ਮਿਹਰ ਭਰਿਆ ਹੱਥ।
ਜਨਾਬ ਸਰਕਾਰ ਬਾਬਾ ਜੀ। ਬਿਸਮਿੱਲਾਹ, ਬਿਸਮਿੱਲਾਹ। ਹਾਂਜੀ, ਧੰਨ ਧੰਨ ਸਰਕਾਰ ਬਾਬਾ ਮਸਤਾਨ ਸ਼ਾਹ ਜੀ, ਉਹਨਾਂ ਦੇ ਮੁਰੀਦ ਬਾਬਾ ਪੀਰਾਂ ਦਿੱਤੇ ਸ਼ਾਹ ਜੀ, ਜਿਨ੍ਹਾਂ ਦਾ ਅੱਜ 7 ਸਾਉਣ ਅੰਗਰੇਜ਼ੀ 22 ਜੁਲਾਈ ਉਰਸ ਮਨਾਇਆ ਜਾ ਰਿਹਾ। ਕਿਉਂਕਿ ਉਹਨਾਂ ਨੇ, ਜਿਨ੍ਹਾਂ ਸੰਗਤਾਂ ਨੇ ਇਬਾਦਤਾਂ ਕੀਤੀਆਂ, ਮੇਲੇ ਉਹਨਾਂ ਦੇ ਲੱਗਦੇ ਆ। ਉਹਨਾਂ ਦਾ ਇੱਕ ਕੌਲ ਯਾਦ ਆ ਗਿਆ ਸਰਕਾਰ ਦਾ। ਉਹਨਾਂ ਨੇ ਜਾਗ ਆਈ ਤੇ ਹੋਸ਼ ਹਵਾਸ ਕੀਤੀ, ਉੱਠ ਪੀਰਾਂ ਦਿੱਤਾ ਕੀਤਾ ਖਿਆਲ ਸਾਈਂ। ਬਾਣੀ ਪੜ੍ਹਨ ਸੁਣਨ ਦਾ ਸ਼ੌਂਕ ਲੱਗਾ, ਉੱਠ ਮੁਰਸ਼ਿਦ ਦੀ ਕੀਤੀ ਸੀ ਭਾਲ ਸਾਈਂ। ਬੱਚੇ ਆਪਣੇ ਗੁਰਾਂ ਦੇ ਸੰਗ ਲਾਏ, ਲੈਣ ਆਪਣਾ ਆਪ ਸੰਭਾਲ ਸਾਈਂ। ਕਰਨੀ ਗਜਾ ਲੁਟਾਵਣੀ ਯਾਰ ਨਾਵੇਂ, ਕਰਮ ਫਕਰ ਦਾ ਦੇਖ ਕਮਾਲ ਸਾਈਂ। ਆਪਣੇ ਹੱਥੀਂ ਡੇਰਾ ਮੌਜੂਦ ਕਰਕੇ ਸਦਾ ਵਾਸਤੇ ਬੰਨ੍ਹ ਗਏ ਚਾਲ ਸਾਈਂ। ਹਰ ਵੇਲੇ ਲੰਗਰ ਮੌਜੂਦ ਰਹਿੰਦਾ, ਸੰਗ ਹੋ ਹੋ ਜਾਣ ਨਿਹਾਲ ਸਾਈਂ। ਕਿਸ਼ਨ ਸਾਈਂ, ਪੀਰਾਂ ਦਿੱਤੇ ਸ਼ਾਹ ਅਮਰ ਹੋਏ, ਛੱਡ ਸ਼ਹਿਰਾਂ ਦਾ ਦੇਖ ਜੰਜਾਲ ਸਾਈਂ। ਕਿਉਂਕਿ ਜਿਹੜੇ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੇ, ਜਿਹੜੇ ਗੁਰੂ ਨਾਲ ਜੁੜੇ, ਸ਼ਬਦ ਨਾਲ ਜੁੜੇ ਆ, ਹੋਰ ਨਹੀਂ ਕੋਈ ਚੀਜ਼ਾਂ ਨਾਲ ਵੀ ਮਤਲਬ ਜੇ ਬਾਣੀ। ਉਹਨਾਂ ਨੇ ਕਿਹਾ, ਦਸੋਂ ਦਿਸ਼ਾ ਤੀਨ ਲੋਕ 14 ਹੀ ਭਵਨ ਵਿੱਚ ਕੌਣ ਹੈ ਸਹਾਈ ਰਾਖਾ ਸੱਚੜੀ ਪ੍ਰਾਣੀ ਦਾ। ਤਾਰਨਾ, ਉਬਾਰਨਾ, ਉਧਾਰਨਾ ਹੈ ਕੰਮ ਕਿਹਦਾ? ਲੋਕ ਪਰਲੋਕ ਵਿੱਚ ਜਿੰਦੜੀ ਨਿਮਾਣੀ ਦਾ। ਇੱਕੋ ਹੀ ਸਮਰੱਥ ਗੁਰੂ ਸਾਰੇ ਹੀ ਜਹਾਨ ਵਿੱਚ। ਤਸਬੀਹਾਂ ਰੰਗ ਬਰੰਗੀਆਂ, ਧਾਗਾ ਇੱਕੋ ਹੀ ਹੈ।
ਧਾਗਾ جیہڑا اکو ای چلدا آ رہیا، کیونکہ جنہاں دے میلے اوہناں دے لگدے جنہاں نے کچھ گروآں دے راہ ਤੇ ਚੱਲੇ ਆ، جنہاں ਨੇ ਗੁਰੂਆਂ ਦੇ ਰਾਹ ਤੇ اوہ ਚੱਲੇ ਤੇ اوہناں ਦੇ ਹੱਕ ਸੱਚ ਦੇ ਬੋਲੇ ਆ। ਸੋ ਬਾਬਾ ਫ਼ਰੀਦ ਸਾਹਿਬ ਦੀ ਗੱਦੀ ਹੈ, ਉਹਨਾਂ ਦਾ ਘਰਾਨਾ ਚਿਸ਼ਤੀ ਸਾਬਰੀ, ਖ਼ਵਾਜਾ ਮੋਇਨੁੱਦੀਨ ਚਿਸ਼ਤੀ। ਬਾਬਾ ਫ਼ਰੀਦ ਸਾਹਿਬ ਨੇ ਲਿਖਿਆ ਜੀ, ਉਹਨਾਂ ਨੇ ਕਿਹਾ ਨੀ, ਅਲਫ਼ ਅੱਲਾ ਨੂੰ ਬੈਠ ਕੇ ਯਾਦ ਕਰੀਏ, ਅੱਲਾ ਬਾਦਸ਼ਾਹ ਨਬੀ ਵਜ਼ੀਰ ਹੈ ਜੀ। ਵਲੀ ਸਾਹਿਬ ਸਰਤਾਜ ਅੰਬੀਆ ਦੇ ਵਲੀ ਇੱਕ ਤੋਂ ਇੱਕ ਅਮੀਰ ਹੈ ਜੀ। ਰੋਸ਼ਨ ਪਾਕ ਰਸੂਲ ਦਾ ਦੀਨ ਸੱਚਾ, ਜਿਹਦੀ ਆਲ ਵਿੱਚੋਂ ਦਸਤਗੀਰ ਹੈ ਜੀ। ਸੈਯਦ ਚਿਸ਼ਤੀ ਚਿਰਾਗ ਹੈ ਪੀਰ ਬਖਸ਼ਿਆ, ਜਿਹਦਾ ਨਾਮ ਫ਼ਰੀਦ ਫ਼ਕੀਰ ਹੈ ਜੀ। ਕਿਉਂਕਿ ਚਿਸ਼ਤੀਆਂ ਦਾ ਘਰਾਨਾ, ਇਹ ਦਰਬਾਰ ਗੱਦੀ ਬਾਬਾ ਸ਼ੇਖ ਫ਼ਰੀਦ ਦੇ ਪੰਥ ਚੱਲਦਾ ਆ ਰਿਹਾ, ਕਿਉਂਕਿ ਉਹਨਾਂ ਦੇ ਮੇਲੇ ਲੱਗਦੇ ਜਿਨ੍ਹਾਂ ਨੇ ਕੁਛ ਕੀਤਾ ਹੈ। ਜਨਾਬ ਦਾ ਕੌਲ ਬਾਬੇ ਆਤੂ ਸ਼ਾਹ ਦਾ, ਬਾਬੇ ਮਸਤਾਨ ਸ਼ਾਹ ਦੇ ਗੁਰੂ, ਬਾਬੇ ਪੀਰਾਂ ਦੇ ਦਾਦਾ ਗੁਰੂ ਜੀ, ਉਹਨਾਂ ਨੇ ਕਿਹਾ ਵੀ ਜਈਆ ਯਾਰ ਖੁਦਾ ਦੇ ਸਭੇ ਗਏ ਨੇ ਚੱਲ, ਮੜ੍ਹੀ ਕਬਰ ਫੇਰ ਅੰਤ ਨੂੰ ਜਾ ਕਰ ਬੈਠੇ ਮੱਲ। ਜਾ ਕਰ ਬੈਠੇ ਮੱਲ, ਬਾਤਨ ਦੇ ਹੋ ਗਏ ਮਾਲਕ, ਸੁਖਣ ਨਿਆਜ਼ਾਂ ਲੋਕ ਜਾਣਗੇ ਆਪਣੇ ਖਾਲਕ। ਆਤੂ ਸ਼ਾਹ ਨਾਮ ਨਿਸ਼ਾਨ ਨਹੀਂ, ਗਈ ਮਰ ਮਰ ਸਾਰੀ, ਉਹ ਰੋਸ਼ਨ ਵਿੱਚ ਜਹਾਨ ਜਿਨ੍ਹਾਂ ਦੀ ਗੁਰਸੰਗ ਯਾਰੀ। ਕਿਉਂਕਿ ਜਿਨ੍ਹਾਂ ਨੇ ਗੁਰੂਆਂ ਨਾਲ ਮੁਹੱਬਤ ਕੀਤੀ, ਗੁਰੂਆਂ ਨਾਲ ਪਿਆਰ ਕੀਤਾ, ਗੁਰੂਆਂ ਦੇ ਨਾਲ ਹੀ ਆਪਣੀ ਜ਼ਿੰਦਗੀ ਬਤੀਤ ਕੀਤੀ ਆ। ਗਾਂਹ ਉਹਨਾਂ ਦੇ ਨਾਲ ਸਾਡੇ ਨਗਰ ਦਾ, ਤਲਵੰਡੀ ਸੱਲਾਂ ਦਾ ਬਹੁਤ ਸੰਯੋਗ ਹੈ ਜੀ। ਸਾਡੇ ਜਿੰਨੇ ਵੀ ਨਗਰ ਦੇ ਸਾਡੇ ਨਿਵਾਸੀ ਆ, ਸਾਰਿਆਂ ਦੇ ਸੰਯੋਗ ਦੇ ਨਾਲ ਹੀ ਲੰਗਰ ਭੰਡਾਰੇ ਚੱਲ ਰਹੇ ਜੀ। ਸਾਡੇ ਬੁੱਧੂ ਸਾਈਂ ਟਾਂਡੇ ਤੋਂ, ਸਾਡੇ ਮਹਿੰਦਰ ਸ਼ਾਹ ਜੀ ਫਗਵਾੜੇ ਤੋਂ, ਬਾਕੀ ਜਿੰਨੇ ਵੀ ਸਾਡੇ ਕੁਲਦੀਪ ਸਾਈਂ, ਬਾਕੀ ਹੋਰ ਸੰਗਤਾਂ, ਇਹ ਸਾਰੇ ਸਾਡੇ ਲੰਬੜਦਾਰ ਜੀ, ਇਹਨਾਂ ਦਾ ਬਹੁਤ ਸੰਯੋਗ ਹੈ। ਸਾਰੇ ਨਗਰ ਦੇ ਸੰਯੋਗ ਦੇ ਨਾਲ ਇਹ ਮੇਲੇ ਹੋ ਰਹੇ ਆ। ਤੇ ਸਾਰਿਆਂ ਨੂੰ ਆਪਾਂ ਜੀ ਆਇਆਂ ਕਹਿੰਦੇ, ਧੰਨਵਾਦ ਜੀ। ਮੇਲੇ ਦੀਆਂ ਸਭ ਸੰਗਤਾਂ ਨੂੰ ਮੁਬਾਰਕਾਂ ਜੀ। ਸਾਡੇ ਪੱਤਰਕਾਰ ਸਾਹਿਬ ਜਿਹੜਾ ਸਾਡਾ ਇਹ ਨਿਊਜ਼ ਚੈਨਲ ਤੇ ਦਿਖਾ ਰਹੇ ਪ੍ਰੋਗਰਾਮ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜੀ ਆਇਆਂ ਨੂੰ।
ਬਹੁਤ ਬਹੁਤ ਮੁਬਾਰਕਾਂ।